ਨਾ ਨਾ, ਇਹਨੂੰ ਬੁਲਾਵਾ ਤੁਹਾਡਾ ਛੋਟਾ ਬੰਦਾ ਕਹਿ ਰਿਹਾ, ਤੁਸੀਂ ਕਿਹਾ।
ਉਹ ਮੈਂ ਹੀ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ ਹਾਂ ਕਿਸੇ ਛੋ- ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਲਿਆ।
ਲੰਗਰ ਉਹ ਮੋਢੇ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਚੱਲ ਫਿਰ ਆ ਆ ਜੂਗੀ ਫਿਰ ਆ- ਉਹ ਯਾਰ ਮੈਂ ਮੋੜਨ ਨੂੰ ਨਹੀਂ ਕਿਹਾ ਸੀ।
ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ। ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ? ਤੁਸੀਂ ਆਪੇ ਕਿਹਾ ਤੁਹਾਨੂੰ ਕਿਸੇ ਚੀਫ ਨੇ ਕਿਹਾ?
ਮੈਂ ਇਹ ਗੱਲ ਕਿ ਮੇਰੀ ਸੁਣ,
ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਕਿਹਾ ਟਰਾਲੀ ਆਊਗੀ।
ਤੁਸੀਂ ਕਿਹਾ।
ਰੋਕਣ ਦਾ ਕੀ ਲੌਜੀਕ ਬਣਦਾ
ਹਾਂ, ਲੰਗਰ
ਕਿਉਂ ਰੋਕੋਗੇ?
ਟਰਾਲੀ ਨੂੰ?
ਆਊਗਾ, ਲੰਗਰ ਲੰਗਰ ਉਹ ਲੰਗਰ ਆਊਗਾ, ਲੰਗਰ ਆਊਗਾ।
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਨਹੀਂ ਮਨਾ ਕੀਤਾ।
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚੱਲ ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ ਕੰਮ
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ?
ਤੇਰਾ ਹੋਇਆ ਹੋਇਆ ਤੇਰਾ ਹੋਇਆ ਹੋਇਆ।
ਉਹ ਕੋਈ ਨਹੀਂ, ਕੋਈ ਥੋੜਾ ਥੋੜਾ
ਤੂੰ ਬਾਹਰ ਨੂੰ ਡਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਕੋਈ ਨਹੀਂ, ਇੱਧਰ ਦੀ ਆ ਜੂਗੀ, ਇੱਧਰ ਦੀ।
ਨਾ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਮੈਂ ਇੱਕ ਨੇ ਕਿਹਾ, ਕਹਿੰਦਾ ਟਰਾਲੀ।
ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾਓ ਓਐਸਡੀ ਨੂੰ।
ਹੈਲੋ,
ਹੱਥ ਜੇ ਨਾ ਕਰ, ਫੋਨ ਲਾਓ ਓਐਸਡੀ ਨੂੰ। ਕਿਹਨੂੰ ਕਰ ਰਿਹਾ?
ਉਹ ਯਾਰ ਇੱਕ ਮਿੰਟ ਗੱਲ ਤਾਂ ਸੁਣ ਲੈ।
ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ।
ਤੂੰ ਕੀ
ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਕੀ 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 ਮਾਰੇਗਾ ਮੇਰੇ? ਤੂੰ ਮਾਰੇਗਾ? ਮੈਂ ਯਾਰ ਨਾਰਮਲ ਗੱਲ ਕਰ ਰਿਹਾ ਤੂੰ।
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਫੇ,
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਫੇਰ ਗੱਲ ਕਰ ਲੈ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ ਕਿਹੜੀ ਬੋਲ ਰਿਹਾ ਮੈਂ ਦੱਸਿਆ ਮੈਂ।
ਨਾ ਨਾ, ਹਾਂ ਹਾਂ, ਦੱਸ ਦੱਸ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਮਾਰਨ ਦੇ, ਛੱਡ ਦੇ, ਛੱਡ ਦੇ, ਛੱਡ ਦੇ,
ਨਾ ਦੱਸ, ਨਾ ਨਾ ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨੀ ਨਾ ਉਰੇ ਤੇਰੇ।
ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਨਾ ਪ- ਮਾਰ ਤੂੰ, ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਮੈਂ ਮੈਂ ਰੋਕੀ ਆ? ਮੈਂ ਤੈਨੂੰ ਕਹਿ ਰਿਹਾ ਆ ਜੂ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਨਾ ਰੋਕੀ ਤੇ।
ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ ਇੱਕ ਮਿੰਟ ਰਮਨ।
ਨਾ ਤੂੰ ਕਹਿ ਰਿਹਾ ਤੈਂ ਰੋਕੀ ਆ।
ਕੋਈ ਨਹੀਂ, ਕੋਈ ਇਹਨੂੰ ਆਣ ਦੇ ਇਹਨੂੰ।
ਨਾ ਤੂੰ ਕਹਿ ਰਿਹਾ ਤੂੰ ਰੋਕੀ ਆ। ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ।
ਤੈਨੂੰ ਕਹਿ ਵੀ ਲੰਗਰ ਮੈਂ ਲੰਗਰ ਵਾਸਤੇ।
ਉਹ ਤੂੰ ਓਐਸਡੀ ਬੁਲਾ ਯਾਰ। ਨਾ ਨਾ, ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਲੰਗਰ, ਮੋਢਿਆਂ ਤੇ ਜਾਊਗਾ ਜੀ।
ਚਲੋ ਠੀਕ ਹੈ, ਉਹ ਠੀਕ ਹੈ, ਮੈਂ ਪੁੱਛ ਮੈਂ ਮੈਂ ਠੀਕ ਹੈ, ਪੁੱਛ ਲੈਣਾ ਦੁਬਾਰੇ ਆ ਜੂਗੀ ਟਰਾਲੀ, ਫਿਰ ਕੀ ਹੋ ਗਿਆ?
ਲੰਗਰ ਮੋਢਿਆਂ ਤੇ ਜਾਊਗਾ, ਲੰਗਰ ਟਰਾਲੀ ਜਾਊਗਾ। ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ, ਤੂੰ ਆਪੇ ਤਾਂ ਕਹਿ ਰਿਹਾ ਹਾਂ ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ
ਕਿਆ ਮੈਂ ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦੇ।
ਟਰਾਲੀ ਆਊਗੀ। ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਤਾਂ ਠੀਕ ਆ, ਉਹ ਠੀਕ ਚਲੋ ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ ਲੈਣਾ ਮੈਂ।
ਆਊਗੀ ਟਰਾਲੀ। ਨਾ ਤੂੰ ਰੋਕ ਕੇ, ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਤੂੰ ਦੱਸ ਕਿੱਥੇ ਆ। ਤੂੰ ਦੁਬਾਰੇ ਰੋਕ,
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ ਤਿੰਨ ਨੰਬਰ ਰੋਕੂਗਾ, ਅਸੀਂ ਤਿੰਨ ਤੋਂ ਹੀ
ਮੈਂ
ਤੈਨੂੰ ਵੀ ਆਊਗੀ ਯਾਰ।
ਕੱਢਾਂਗੇ।
ਮੈਂ ਯਾਰ
ਤੇਰੇ ਕੋਲ ਆਰਡਰ ਕੀ ਆ?
ਇਹ ਕੀ ਹਿਸਾਬ ਆ ਵੀ ਤਿੰਨ ਤੋਂ ਨਹੀਂ
ਤੂੰ ਲਿਖਤੀ ਆਰਡਰ ਦੇ ਯਾਰ,
ਦੇਖ, ਮੈਂ
ਕੱਢਣਾ, ਇੱਕ ਤੋਂ ਕੱਢਣਾ?
ਤੂੰ ਲਿਖਤੀ ਆਰਡਰ ਦੇ ਯਾਰ।
ਯਾਰ, ਅਸੀਂ ਤਾਂ Punjab ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ।
ਮੈਂ ਥੋੜਾ
ਜੇ ਤਿੰਨ ਨੰਬਰ ਸੌਖਾ ਪੈਂਦਾ, ਅਸੀਂ ਤਿੰਨ ਤੋਂ
ਕੋਈ ਨਹੀਂ, ਕੋਈ
ਕੋਈ ਠੀਕ ਆ, ਫਿਰ ਮੈਂ ਪੁੱਛ ਲੈਣਾ
ਕੱਢ ਲਾਂਗੇ। ਨਹੀਂ ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ ਯਾਰ?
ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹਾਂ, ਹੁਣ ਫੇਰ ਰੋਕ ਲਈ
ਉਹਨੂੰ ਕਹ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ, ਕਹ ਬਾਈ ਬਣੇ ਤੋੜਨਾ ਨਹੀਂ, ਕੁਝ ਨਹੀਂ ਤੋੜਨਾ।
ਯਾਰ। ਇਹ ਨਾ ਤੁਸੀਂ ਘੁਮਾਓ ਨਾ, ਕਦੇ ਤਿੰਨ, ਕਦੇ ਇੱਕ, ਕਦੇ ਦੋ, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ ਉੱਤੇ ਜਾ। ਨਾ ਨਾ, ਇਹਨੂੰ ਬੁਲਾਵਾ ਤੁਹਾਡਾ ਛੋਟਾ ਬੰਦਾ ਕਹਿ ਰਿਹਾ ਤੁਸੀਂ ਕਿਹਾ।
ਉਹ ਮੈਂ ਹੀ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ ਹਾਂ ਕਿਸੇ ਛੋ- ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਲਿਆ।
ਲੰਗਰ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਚੱਲ ਫਿਰ ਆ ਆ ਜੂਗੀ ਫਿਰ ਆ- ਉਹ ਯਾਰ ਮੈਂ ਮੋੜਨ ਨੂੰ ਨਹੀਂ ਕਿਹਾ ਸੀ।
ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ। ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ? ਤੁਸੀਂ ਆਪੇ ਕਿਹਾ ਤੁਹਾਨੂੰ ਕਿਸੇ ਚੀਫ ਨੇ ਕਿਹਾ?
ਮੈਂ ਇਹ ਗੱਲ ਕਿ ਮੇਰੀ ਸੁਣ,
ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ ਇਹ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਕਿਹਾ ਟਰਾਲੀ ਆਊਗੀ।
ਤੁਸੀਂ ਕਿਹਾ
ਰੋਕਣ ਦਾ ਕੀ ਲੌਜੀਕ ਬਣਦਾ
ਹਾਂ, ਲੰਗਰ
ਕਿਉਂ ਰੋਕੋਗੇ?
ਟਰਾਲੀ ਨੂੰ?
ਆਊਗਾ, ਲੰਗਰ ਲੰਗਰ ਉਹ ਲੰਗਰ ਆਊਗਾ, ਲੰਗਰ ਆਊਗਾ।
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਨਹੀਂ ਮਨਾ ਕੀਤਾ।
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚਲ ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ ਕੰਮ
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ?
ਤੇਰਾ ਹੋਇਆ ਹੋਇਆ ਤੇਰਾ ਹੋਇਆ ਹੋਇਆ।
ਉਹ ਕੋਈ ਨਹੀਂ, ਕੋਈ ਥੋੜਾ
ਤੂੰ ਬਾਹਰ ਨੂੰ ਟਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਉਹ ਕੋਈ ਨਹੀਂ, ਇੱਧਰ ਦੀ ਆ ਜੂਗੀ, ਇੱਧਰ ਦੀ।
ਨਾ ਤੂੰ ਕੌਣ ਹੈ ਕਹਿਣ ਵਾਲਾ?